ਆਪ ਜਰੀ ਗਰੀਬ ਮਾਤਾ ਹੈ ਨੀਲਾ ਕਾਰਡ ਬਣਾਇਆ ਛੋਟਾ ਕਾਰਡ ਕਿਦੋਂ ਤਾਂ ਕੱਟਿਆ ਕੋਈ ਚਲੋ ਕੇ ਕਹਿੰਦੇ ਬਾਦਲ ਸਾਹਿਬ ਨੇ ਬਣਾਇਆ ਸੀ ਉਹਦੇ ਬਾਅਦ ਦੂਜੀ ਸਰਕਾਰ ਆ ਕੇ ਕੱਟਤਾ ਆਹ ਤਾਂ ਹਾਲਾਤ ਹੈ ਹੁਣ ਪਾਤਾ ਵਿਚਾਰੀ ਗਰੀਬ ਹੈ ਇਹਦਾ ਇਹਦੇ ਕੋਈ ਹੋਰ ਕੋਈ ਸਾਧਨ ਹੈ ਨਹੀਂ ਵਿਚਾਰੀ ਰੋ ਵੀ ਰਹੀ ਹੈ ਆ ਤਾਂ ਹਾਲਾਤ ਹੈ ਇਹਨਾਂ ਦਾ ਵੀ ਕਾਰਡ ਕੱਟਿਆ ਗਿਆ ਆ ਆਪ ਜਰੋਗਰੀ ਕਿਦੋਂ ਜਾਣੇ ਆ ਉਹ ਕਹਿੰਦੇ ਪਿੱਛੋਂ ਕੱਟੇ ਗਏ ਆ ਪਿੱਛੋਂ ਕੱਟੇ ਗਏ ਆ 30 ਰੁਪਏ 35 ਰੁਪਏ ਕਿਲੋ ਆਟਾ ਵਾ ਘਰ ਪਰਿਵਾਰ ਕਿੱਥੋਂ ਪਾਲਾਂਗੇ ਅਸੀਂ ਇਹ ਬਾਦਲ ਸਾਹਿਬ ਦੇ ਹੁਕਮ ਦੇ ਵਿੱਚ ਬਣੇ ਸੀ ਤੇ ਹੁਣ ਉਹ ਨਾਲ ਕੱਟੇ ਗਏ ਕਿ ਮਨਤ ਸਿੰਘ ਆਪ ਮਨਤ ਸਿੰਘ ਦਾ ਕਾਰਡ ਹੈ ਆ ਵੀ ਕੱਟਿਆ ਮੇ ਹੁਣ ਤੁਹਾਨੂੰ ਕੋਈ ਆਟਾ ਦਾਲ ਕੁਝ ਨਹੀਂ ਆਉਂਦਾ ਕੁਝ ਨਹੀਂ ਮਿੱਤਰਾਂ ਦਾ ਵਾ ਇੱਧਰ ਦੱਸੋ ਐ ਸਰਕਾਰ ਨੇ ਕਾਰਡ ਕੱਟਦੇ ਆਪਣਾ ਖਰਚਾ ਘਟਾਉਣਾ ਚਾਹੁੰਦੇ ਸੀ ਉਹਨਾਂ ਨੇ ਕਿਹਾ ਤਾਪਸ਼ਰਾ ਨੂੰ ਕਿ 40% ਕਾਟ ਘਟਦੇ ਤੇ ਦਫਤਰ ਚ ਬੈ ਕੇ ਕਿਸੇ ਨੇ ਕੋਈ ਵੈਰੀਫਾਈ ਨਹੀਂ ਕੀਤਾ ਕੁਝ ਕਰਨੇ ਕਿਤਾ ਆ ਹਾਲਾਤ ਬਣੇ